ਸੇਵਾ ਦੇ ਸੰਬੰਧਿਤ ਸਮੁੱਚੀ ਸੰਗਤ ਨੂੰ ਦੋਨੋਂ ਹੱਥ ਜੋੜ ਕੇ ਬੜੇ ਆਦਰ ਤੇ ਸਤਿਕਾਰ ਸਹਿਤ ਬੇਨਤੀ ਹੈ ਕਿ ਜਿਹੜੀ ਕਾਰ ਸੇਵਾ ਦੀ ਸੰਪਰਤਾ ਦੀ ਗੱਲ ਅਕਸਰ ਸਮਾਜ ਵਿੱਚ, ਦੁਨੀਆ ਵਿੱਚ ਪ੍ਰਸਿੱਧ ਹੈ, ਇਹ ਇੱਕ ਸੰਸਥਾ ਹੈ। ਪਰ ਮੇਰਾ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਚਰਨਾਂ ਉੱਤੇ ਸਿਰ ਝੁਕਦਾ ਹੈ ਕਿ ਜਿਹਨੂੰ ਸੇਵਾ ਕਹਿੰਦੇ ਨੇ, ਸੇਵਾ ਦਾ ਕਾਰ ਵਿਹਾਰ ਤਾਂ ਸਾਰੀ ਦੁਨੀਆ ਕਰਦੀ ਹੈ। ਜਿਹਨੂੰ ਮਰਜ਼ੀ ਪੁੱਛੋ, ਹਾਂ ਵੀ ਤੂੰ ਕੀ ਕਾਰ ਵਿਹਾਰ ਕਰਦਾ ਹੈ, ਕੀ ਕਾਰੋਬਾਰ ਹੈ। ਸੇਵਾ ਦਾ ਮਤਲਬ ਇਹ ਹੁੰਦਾ ਵੀ ਇਹਦੇ ਵਿੱਚ ਕੋਈ ਸਵਾਰਥ ਨਹੀਂ ਹੁੰਦਾ। ਮੈਂ ਮਾਫੀ ਮੰਗ ਲੈਣੀ ਚਾਹੁੰਦਾ, ਗੌਰਮੈਂਟ ਦਾ ਕੋਈ ਇੰਪਲਾਈਜ਼ ਮੁਲਾਜ਼ਮ ਹੋਵੇ ਤੇ ਮੁਲਾਜ਼ਮ ਪ੍ਰਤੀ ਬਹੁਤ ਸਹੂਲਤਾਂ ਹੁੰਦੀਆਂ ਨੇ ਉਹਦੇ ਜੀਵਨ 'ਚ। ਉਹਨੂੰ ਤਨਖਾਹ ਹੁੰਦੀ ਏ, ਉਹਨੂੰ ਪੈਨਸ਼ਨ ਹੁੰਦੀ ਏ, ਉਹਨੂੰ ਮੈਡੀਕਲ ਸਹੂਲਤਾਂ ਹੁੰਦੀਆਂ ਨੇ, ਉਹਨੂੰ ਟੀਏ ਹੁੰਦੇ ਨੇ, ਉਹਨੂੰ ਭੱਤੇ ਹੁੰਦੇ ਨੇ, ਉਹਨੂੰ ਫੰਡ ਹੁੰਦੇ ਨੇ, ਉਹਨੂੰ ਬਹੁਤ ਕੁਛ ਹੁੰਦਾ। ਪਰ ਗੁਰੂ ਨਾਨਕ ਦੇ ਸੇਵਕ ਨੂੰ ਗੁਰੂ ਨਾਨਕ ਦੀ ਅਸ਼ੀਰਵਾਦ ਹੁੰਦੀ ਵੀ ਸਭ ਚੀਜ਼ਾਂ ਇਹ ਦੁਨਿਆਵੀ ਛੋਟੀਆਂ ਤੇ ਮਹਾਨ ਸੇਵਾ ਹੋ ਜਾਂਦੀ ਹੈ। ਪਰ ਮੈਂ ਸੇਵਾ ਦੇ ਪ੍ਰਥਾਏ ਕਦੇ ਕਦੇ ਸੋਚਦਾ ਵੀ ਗੁਰੂ ਨਾਨਕ ਸਾਹਿਬ ਦੀ ਕਿੰਨੀ ਕਿਰਪਾ ਕਾਰ ਸੇਵਾ ਦੀ ਸੰਪਰਤਾ ਤੇ। ਦਾਸ ਨੂੰ ਵਿਦੇਸ਼ਾਂ ਵਿੱਚ ਜਾਣ ਦਾ ਮੌਕਾ ਮਿਲਿਆ, ਸਾਰੀਆਂ ਕੰਟਰੀਆਂ, ਅਕਸਰ ਕਾਫੀ ਕੰਟਰੀਆਂ 'ਚ ਮੈਂ ਗਿਆ। ਮੈਂ ਕਿਤੇ ਕਾਰ ਸੇਵਾ ਦੀ ਸੰਪਰਤਾ ਦਾ ਕੋਈ ਡੇਰਾ ਵਿਦੇਸ਼ 'ਚ ਕਿਤੇ ਨਹੀਂ ਵੇਖਿਆ। ਪਰ ਬੜੀ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਰਹੀ ਕਿ ਵਿਦੇਸ਼ਾਂ ਦੀ ਸੰਗਤ ਨੇ ਮਹਾਂਪੁਰਖਾਂ ਨੂੰ ਸੇਵਾ 'ਚ ਬੜਾ ਨਵਾਜਿਆ, ਬਹੁਤ ਨਵਾਜਿਆ। ਪਰ ਵਿਦੇਸ਼ਾਂ 'ਚੋਂ ਉਗਰਾਹੀਆਂ ਕਰਕੇ, ਮਾਇਆ ਇਕੱਠੀ ਕਰਕੇ ਤੇ ਸਾਡੇ ਭਾਰਤ ਦੇਸ਼ 'ਚ ਗੁਰੂ ਘਰਾਂ ਤੇ ਲਾਈ ਗਈ। ਮੈਂ ਕਦੇ ਕਦੇ ਸੋਚਦਾ ਵੀ ਇਹ ਗੁਰੂ ਨੂੰ ਪ੍ਰੀਤ ਦੀ ਕਹਾਣੀ ਹੈ, ਇੱਥੇ ਦੁਨਿਆਵੀ ਕਹਾਣੀ ਨਹੀਂ ਹੈਗੀ। ਪਹਿਲਿਆਂ ਸਮਿਆਂ 'ਚ ਕਾਰ ਸੇਵਾ ਦੇ ਟਰੱਕ ਭਰ ਭਰ ਕੇ ਆਇਆ ਕਰਦੇ ਸਨ, ਸਾਧੂ ਜਨ ਲੈ ਕੇ ਆਇਆ ਕਰਦੇ ਸਨ, ਵਿੱਚ ਜਥੇਦਾਰ ਸੰਗਤ ਲੈ ਕੇ ਆਇਆ ਕਰਦੇ ਸਨ। ਫਿਰ ਉਹਦੇ ਵਿੱਚੋਂ ਫਿਰ ਕਈਆਂ ਦਾ ਮਨ ਬਣ ਜਾਣਾ ਤੇ ਤਾ ਜ਼ਿੰਦਗੀ ਦੇ ਲਈ ਉਹਨੇ ਜੀਵਨ ਲੇਖੇ ਲਾ ਜਾਣਾ। ਤੇ ਅੱਜ ਜਦੋਂ ਅਸੀਂ ਆਉਂਦੇ ਹੀ ਨਹੀਂ ਤੇ ਕਿਸੇ ਨੇ ਜੀਵਨ ਕੀ ਲੇਖੇ 'ਚ ਲਾਉਣਾ ਹੈ? ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ 10 ਗੁਰੂ ਸਾਹਿਬਾਨਾਂ ਦਾ ਜੀਵਨ ਨਿੱਜੀ ਜੀਵਨ ਨਹੀਂ ਸੀ, ਦੂਸਰਿਆਂ ਵਾਸਤੇ ਹੀ ਸੀ। ਤੇ ਮੈਂ ਮਾਫੀ ਮੰਗ ਲੈਣੀ ਚਾਹੁੰਦਾ, ਅੱਜ ਗੁਰੂ ਨਾਨਕ ਦੇ ਸਿੱਖ ਨੂੰ ਤੇ ਗੁਰੂ ਸਾਹਿਬ ਨੇ ਬੜੇ ਤਿਆਗ ਦੀ ਗੱਲ ਆਖੀ ਏ, ਤੇ ਅੱਜ ਸਿੱਖ ਇੰਨਾ ਸਵਾਰਥਵਾਦੀ ਹੋ ਗਿਆ, ਦੋ ਦੋ ਕੰਟਰੀਆਂ ਦੀ ਪੀਆਰ ਲੋਚਦਾ, ਦੋ ਦੋ ਕੰਟਰੀਆਂ 'ਚ ਘਰ ਲੋਚਦਾ, ਦੋ ਦੋ ਕੰਟਰੀਆਂ 'ਚ ਗੱਡੀਆਂ ਲੋਚਦਾ, ਦੋ ਦੋ ਕੰਟਰੀਆਂ ਦੀ ਮਾਇਆ ਜੇਬਾਂ 'ਚ ਲੋਚਦਾ ਵੀ ਮੈਨੂੰ ਇਹ ਦੋਨਾਂ ਕੰਟਰੀਆਂ ਦੇ ਸੁੱਖ ਨਸੀਬ ਹੋਣ। ਤੇ ਇੱਥੇ ਜਿਹੜਾ ਗੁਰੂ ਦਾ ਘਰ ਹੈ, ਇੱਥੇ ਤਾਂ ਇੱਕੋ ਹੀ ਮਾਰਗ ਹੁੰਦਾ ਵੀ ਗੁਰੂ ਦੀ ਸੇਵਾ।
ਆਗੇ ਪਾਛੇ ਜੋ ਬੀਤੀ ਸੋ ਬੀਤੀ, ਆਗੇ ਸਮਝ ਚਲੋ ਨੰਦ ਲਾਲਾ, ਬਸ ਅੱਗੇ ਹੀ ਚੱਲੋ, ਪਿੱਛੇ ਵਾਲੀ ਤਾਂ ਗੱਲ ਹੀ ਨਹੀਂ ਇਹਦੇ ਵਿੱਚ ਹੈਗੀ। ਸੋ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿ ਜਦੋਂ ਸਾਧੂਆਂ ਨੇ ਐਸੀ ਪਰੰਪਰਾ ਚਲਾਈ ਸੀ ਜਿਹਦੇ 'ਚ ਜੀਵਨ ਸਫਲ ਬਣਾਉਣ ਦੀ ਗੱਲ ਸੀ, ਪਰ ਇਹ ਜੀਵਨ ਹਰ ਕੋਈ ਸਫਲ ਬਣਾ ਨਹੀਂ ਸਕਦਾ, ਕਿਉਂਕਿ ਦਾਸ ਨੂੰ ਵੀ 49 ਸਾਲ ਹੋ ਗਏ ਸੇਵਾ ਦੇ ਮਾਰਗ ਤੇ ਪੰਧੀ ਬਣਿਆ। ਸਮਾਜ ਦੇ ਵਿੱਚ ਬਹੁਤ ਸਾਰੇ ਬੰਦੇ ਨੀਵੀਂ ਧੌਣ ਕਰਕੇ ਅਲਝੇ ਹੀ ਰਹਿਣਗੇ, ਭੁੱਖ, ਗਰੀਬੀ, ਮੁਸੀਬਤਾਂ, ਦੁੱਖੜੇ ਆਪਣੇ ਝੱਲਦੇ ਫਿਰਨਗੇ, ਜੀਵਨ ਲੇਖੇ 'ਚ ਲਾਉਣ ਦੇ ਹਿੱਸੇ ਨਹੀਂ ਆਉਂਦੀ, ਪਰ ਹਿੱਸੇ ਉਹਦੇ ਆਉਂਦੀ ਜਿਹਦੇ ਉੱਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋ ਜਾਵੇ। ਤੇ ਮੈਂ ਕਦੇ-ਕਦੇ ਸੋਚਦਾ, ਦਾਸ ਨੂੰ ਮਾਣ ਪਿਆਰ ਬਖਸ਼ਣ ਦੇ ਲਈ ਨਗਰ ਭਗਵਾਨਪੁਰੇ ਤੋਂ ਬਾਬਾ ਨਿਰਮਲ ਸਿੰਘ ਦਾਸ ਨਾਲ ਸੇਵਾ 'ਚ ਨੇ ਇੱਕ ਰੰਗੀ ਵਸਦੇ ਪਰਿਵਾਰ ਨੂੰ ਜਦੋਂ ਮੈਂ ਦੇਖਦਾ ਕਿ 20 ਨਗਰਾਂ 'ਚੋਂ ਇੱਕੋ ਹੀ ਬੂਟਾ ਲੱਗਾ, ਤੇ ਫਿਰ ਮੈਂ ਉਹਦੇ ਵਿੱਚ ਦੀ ਜੋ ਦੇਖਦਾ, ਮੈਂ ਉਹਨੂੰ ਐਂ ਦੇਖਦਾ ਵੀ ਇਹ ਸ਼ੇਰ ਦੀ ਦਹਾੜ ਵਰਗਾ ਹੈ, ਕਿਉਂਕਿ ਜਣਾ ਖਣਾ ਇਹ ਮਾਰਗ ਤੇ ਤੁਰਦਾ ਨਹੀਂ ਨਾ, ਤੇ ਜੇ ਉਹ ਤੁਰਿਆ ਤੇ ਉਹਦਾ ਜਿਹੜਾ ਜੀਵਨ ਤੇ ਉਹਦਾ ਰੂਪ ਹੈ, ਉਹ ਮੈਨੂੰ ਉਹਦੇ ਵਿੱਚੋਂ ਸ਼ੇਰ ਦੀ ਦਹਾੜ ਵਰਗਾ ਰੂਪ ਲੱਗਦਾ, ਕਿਉਂਕਿ ਇਹ ਗੁਰੂ ਦੀ ਜਣੇ ਖਣੇ ਨੂੰ ਸੇਵਾ ਨਸੀਬ ਨਹੀਂ ਹੁੰਦੀ। ਕਾਰ ਸੇਵਾ ਦੀ ਸੰਪਰਤਾ ਦੇ ਵਿੱਚ ਜਿਤਨੇ ਵੀ ਸਾਧੂ ਜਨ ਆਏ ਨੇ, ਸਾਰੀ ਉਮਰ ਵਾਸਤੇ ਕੋਈ ਵੀ ਨਹੀਂ ਆਇਆ, ਕੇਵਲ 3 ਮਹੀਨਿਆਂ ਵਾਸਤੇ ਆਏ ਸੀ, ਮੁੜ ਕੇ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਗੁਰੂ ਦੇ ਲੇਖੇ ਲਾ ਗਏ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ। ਮੇਰੀ ਇਹ ਬੇਨਤੀ ਹੈ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਕਿ ਤੁਸੀਂ ਜੀਵਨ ਦਾ ਦਸਵੰਧ ਜ਼ਰੂਰ ਕੱਢਿਆ ਕਰੋ। ਜਿੱਥੇ ਘਰ ਦੇ ਕਾਰ ਵਿਹਾਰ ਕਰਦੇ ਹੋ, ਉੱਥੇ ਦਸਵੰਧ ਕੱਢਿਆ ਕਰੋ। ਪ੍ਰਬੰਧ ਦੇ ਗੁਰੂ ਘਰਾਂ ਦੇ ਵਿੱਚ ਸੁਧਾਰ ਜਿਹੜੇ ਲੋਚਦੇ ਆ, ਇਹ ਸਾਡੇ ਮੋਢਾ ਦਿੱਤਿਆਂ ਹੋਣੇ ਨੇ, ਨਾ ਕਿ ਕੇਵਲ ਗੱਲਾਂ ਕੀਤਿਆਂ। ਗੱਲਾਂ ਨਾਲ ਤੇ ਨਮੋਸ਼ੀ ਸਾਡੇ ਪੱਲੇ ਪੈ ਸਕਦੀ ਏ, ਤੇ ਮੋਢਾ ਦਿੱਤਿਆਂ ਸਾਡਾ ਦੋ ਜਹਾਨੀ ਮੁਖ ਉਜਲਾ ਹੋ ਸਕਦਾ, ਲੋਕ ਅਤੇ ਪਰਲੋਕ ਵਿੱਚ। ਤੇ ਬਿਨਾਂ ਸੇਵਾ ਤੋਂ ਮੈਂ ਮਾਫੀ ਮੰਗ ਲੈਣੀ ਚਾਹੁੰਦਾ, ਬਿਨਾਂ ਸੇਵਾ ਤੇ ਸਿਮਰਨ ਤੋਂ ਬੰਦਾ ਦੋ ਜਹਾਨੀ ਧੌਣ ਨੀਵੀਂ ਕਰਕੇ ਹੀ ਜੀ ਸਕਦਾ। ਉੱਚੀ ਧੌਣ ਗੁਰੂ ਨੇ ਕਰਨੀ ਹੈ, ਗੁਰੂ ਦੀ ਸੇਵਾ ਨੇ ਕਰਨੀ ਹੈ, ਗੁਰੂ ਦੇ ਸਿਮਰਨ ਨੇ ਕਰਨੀ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ। ਮੈਂ ਇਹ ਬੇਨਤੀ ਕਰਾਂਗਾ ਕਿ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸਭ ਕੁਝ ਬਖਸ਼ਿਸ਼ਾਂ ਕੀਤੀਆਂ ਨੇ, ਉਹਨਾਂ ਦੀ ਤ੍ਰਿਸ਼ਨਾ ਹੋਰ ਗਾਂਹ ਵਧੀ ਜਾਂਦੀ, ਹੋਰ ਵਧੀ ਜਾਂਦੀ। ਕਿਸੇ ਦੀ ਤ੍ਰਿਸ਼ਨਾ ਤ੍ਰਿਪਤ ਹੋ ਕੇ ਇੱਥੇ ਨਹੀਂ ਆਉਂਦੀ ਵੀ ਸੰਸਾਰ ਵਿੱਚ ਬਹੁਤ ਕੁਝ ਕਰ ਲਿਆ, ਹੁਣ ਰਹਿੰਦਾ ਜੀਵਨ ਗੁਰੂ ਦੇ ਲੇਖੇ ਲਾ ਲਈਏ। ਪਰ ਜਿਨ੍ਹਾਂ ਤੇ ਕਿਰਪਾ ਸੀ, ਜਿਨ੍ਹਾਂ ਤੇ ਕਿਰਪਾ ਹੈ, ਉਹਨਾਂ ਨੇ ਇਹ ਕੁਛ ਕਰਮ ਕਮਾ ਲਏ ਨੇ ਆਪਣੇ, ਕਿਉਂਕਿ ਕਾਰ ਸੇਵਾ ਦੀ ਸੰਪਰਤਾ 'ਚ ਬੜੇ ਸਾਧੂ ਜਨ ਗ੍ਰਹਿਸਤੀ ਜੀਵਨ 'ਚ ਹੋਏ ਨੇ, ਬੜੇ ਉਹਨਾਂ ਦੇ ਧੀਆਂ ਪੁੱਤਰ ਪਰਿਵਾਰਕ, ਪਰ ਉਹਨਾਂ ਨੇ ਉਧਰੋਂ ਲਾਈਨ ਤੋੜ ਕੇ ਤੇ ਜੀਵਨ ਗੁਰੂ ਦੇ ਲੇਖੇ ਲਾ ਕਰਕੇ ਆਪਣਾ ਜੀਵਨ ਸਫਲ ਬਣਾ ਕਰਕੇ, ਦੋ ਜਹਾਨੀ ਆਪਣਾ ਮੁਖ ਉਜਲਾ ਕਰਕੇ, ਜੀਵਨ ਸਫਲ ਬਣਾ ਕੇ ਸੰਸਾਰ ਤੋਂ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।